ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਨਯੋਗ ਸੁਪਰੀਮ ਕੋਰਟ ਦੁਆਰਾ Lakhbir Singh and others versus State of Punjab case ਵਿੱਚ ਪੰਜਾਬ ਸਰਕਾਰ ਨੂੰ ਕਮਿਊਟੇਸ਼ਨ ਰਿਕਵਰੀ ਬਾਰੇ ਦਿੱਤੀ ਗਈ ਇੱਕ ਅਹਿਮ Direction ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਤਾਂ ਸਾਰੇ ਪੈਨਸ਼ਨਰ ਨੂੰ ਪਤਾ ਹੀ ਹੈ ਕਿ ਸਰਕਾਰ ਦੁਆਰਾ ਕਮਿਊਟੇਸ਼ਨ ਪੈਨਸ਼ਨਰ ਦੀ ਰਿਕਵਰੀ ਲਈ ਜੋ 15 ਸਾਲਾਂ ਦਾ ਸਮਾਂ ਮਿੱਥਿਆ ਗਿਆ ਹੈ, ਉਹ ਕਾਫੀ ਜ਼ਿਆਦਾ ਹੈ ਤੇ ਇਸ ਸਮੇਂ ਦੇ ਹਿਸਾਬ ਦੇ ਨਾਲ ਵਿਆਜ ਦਰ ਲਗਭਗ 18% ਬਣਦੀ ਹੈ, ਜੋ ਕਿ ਅਜੋਕੇ ਸਮੇਂ ਵਿੱਚ ਬਹੁਤ ਜ਼ਿਆਦਾ ਹੈ, ਜਦ ਕਿ ਬੈਂਕ ਅਤੇ ਹੋਰ ਲੋਨ ਜਾਰੀ ਕਰਨ ਵਾਲੀਆਂ ਕੰਪਨੀਆਂ 7.5% ਤੋਂ 12% ਤੱਕ ਵਿਆਜ ਵਸੂਲਦੀਆਂ ਹਨ। ਇਸ ਲਈ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਇੱਕ ਸਮੇਂ ਤੇ ਕਮਿਊਟੇਸ਼ਨ ਰਿਕਵਰੀ ਤੇ ਸਟੇ ਵੀ ਲਗਾ ਦਿੱਤਾ ਗਿਆ ਸੀ, ਪਰੰਤੂ ਫੇਰ 808 ਰਿਟਾਂ ਵਿਰੁੱਧ ਇਸੇ ਕੋਰਟ ਨੇ ਸਾਰੀਆਂ ਹੀ ਰਿਟਾਂ ਖਾਰਜ ਕਰਦੇ ਹੋਏ ਤੇ ਸਾਰੀ ਰਿਕਵਰੀ ਫੇਰ ਤੋਂ ਕੀਤੇ ਜਾਣ ਸੰਬੰਧੀ ਆਰਡਰ ਪਾਸ ਕਰ ਦਿੱਤਾ ਸੀ। ਪਰੰਤੂ 27/11/2024 ਨੂੰ ਰਿਕਵਰੀ ਦਾ ਸਮਾਂ 10 ਸਾਲ 8 ਮਹੀਨੇ ਕੀਤੇ ਜਾਣ ਦੀ ਮੰਗ ਨੂੰ ਲੈ ਕੇ ਲੱਗੇ ਇੱਕ ਕੇਸ ਦੀ ਸੁਣਵਾਈ ਇਸੇ ਕੋਰਟ ਵਿੱਚ ਜੋ ਕੀਤੀ ਗਈ, ਉਸ ਦੌਰਾਨ ਪੰਜਾਬ ਸਰਕਾਰ ਰਿਕਵਰੀ ਦਾ ਸਮਾਂ ਨਿਰਧਾਰਨ ਕਰਨ ਲਈ ਇੱਕ ਐਕਸਪਰਟ ਕਮੇਟੀ ਦਾ ਗਠਨ ਕਰਨ ਤੇ ਸਹਿਮਤ ਹੁੰਦੇ ਹੋਏ ਇਸ ਕਮੇਟੀ ਦਾ ਗਠਨ ਕਰਨ ਦਾ ਵਾਅਦਾ ਅਦਾਲਤ ਵਿੱਚ ਕਰ ਦਿੱਤਾ ਸੀ। ਪਰੰਤੂ ਇਸ ਤਰ੍ਹਾਂ ਕੋਈ ਵੀ ਕਮੇਟੀ ਪੰਜਾਬ ਸਰਕਾਰ ਦੁਆਰਾ ਅਜੇ ਤੱਕ ਵੀ ਨਹੀਂ ਬਣਾਈ ਗਈ, ਜਿਸ ਦੇ ਚਲਦਿਆਂ ਮਾਨਯੋਗ ਸੁਪਰੀਮ ਕੋਰਟ ਵਿੱਚ ਕਮੇਟੀ ਬਣਾਏ ਜਾਣ ਦੀ ਮੰਗ ਨੂੰ ਲੈ ਕੇ ਕਈ ਕੇਸ ਕੀਤੇ ਜਾ ਚੁੱਕੇ ਹਨ, ਜਿਨ੍ਹਾਂ ਵਿੱਚੋਂ ਇੱਕ ਕੇਸ SLP diary number 11269 of 2025 ਦਾ ਹੈ, ਜੋ ਕਿ Lakhbir Singh and other versus State of Punjab ਮਾਨਯੋਗ ਸੁਪਰੀਮ ਕੋਰਟ ਵਿੱਚ ਲਗਾਇਆ ਗਿਆ ਹੈ। ਇਸ ਕੇਸ ਦੀ ਮਿਤੀ 1/9/2025 ਨੂੰ ਮਿਸਟਰ ਜਸਟਿਸ ਪੰਕਜ ਮਿਥਲ ਤੇ ਮਿਸਟਰ ਜਸਟਿਸ ਪ੍ਰਸੰਨਾ ਬੀ ਵਰੈਲੇ ਦੇ ਬੈਂਚ ਤੇ ਸੀਰੀਅਲ ਨੰਬਰ 16 ਤਹਿਤ ਕੋਰਟ ਨੰਬਰ 11 ਦੇ ਵਿੱਚ ਹੋਈ ਸੀ। ਪਟੀਸ਼ਨਰਸ ਦੀ ਤਰਫੋਂ ਐਡਵੋਕੇਟ ਮਿਸਟਰ PS Khurana ਤੇ ਮਿਸਟਰ ਵਿਭੂਤੀ ਸੁਸ਼ਾਂਤ ਗੁਪਤਾ ਤੇ AOR mister Narendra Kumar Verma ਨੇ ਕੇਸ ਦੀ ਪੈਰਵਾਈ ਕਰਦੇ ਹੋਏ ਪਟੀਸ਼ਨਰ ਦੀ ਤਰਫੋਂ ਪੰਜਾਬ ਸਰਕਾਰ ਨੂੰ ਕਮੇਟੀ ਦੇ ਗਠਨ ਲਈ Direction ਦੇਣ ਦੀ ਪ੍ਰੇਅਰ ਕੀਤੀ, ਜਿਸ ਨੂੰ ਮਨਜ਼ੂਰ ਕਰਦੇ ਹੋਏ ਆਨਰੇਬਲ ਜੱਜ ਸਾਹਿਬਾਨ ਨੇ ਇੱਕ ਆਰਡਰ ਪਾਸ ਕੀਤਾ, ਜਿਸ ਵਿੱਚ ਲਿਖਿਆ ਗਿਆ ਸੀ The submission of learned counsel for the petitioner is that the state was ready to examine the period of commutation of pension through an expert committee. Therefore, he submits that a simple direction be issued to the state for constituting such a committee, issue notice to the respondent for the limited purpose to obtain instruction as to the time frame within which the state is likely to constitute the said committee so as to examine the period of commutation of the pension. ਭਾਵ ਕਿ ਰਿਸਪੋਂਡੈਂਟ ਯਾਨੀ ਪੰਜਾਬ ਸਰਕਾਰ ਕਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਦਾ ਸਮਾਂ ਨਿਰਧਾਰਤ ਕਰਨ ਲਈ ਅਜਿਹੀ ਐਕਸਪਰਟ ਕਮੇਟੀ ਦਾ ਗਠਨ ਕਰੇ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਮਾਨਯੋਗ ਸੁਪਰੀਮ ਕੋਰਟ ਦੁਆਰਾ ਦਿੱਤੀ Direction ਦੇ ਅਨੁਸਾਰ ਪੰਜਾਬ ਸਰਕਾਰ ਕਦੋਂ ਐਕਸਪਰਟ ਕਮੇਟੀ ਦਾ ਗਠਨ ਕਰਕੇ ਕਮੇਟੀ ਨੂੰ ਰਿਪੋਰਟ ਦੇਣ ਲਈ ਟਾਈਮ ਬਾਉਂਡ ਕਰਦੇ ਹੋਏ ਕਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਦੇ ਸਮੇਂ ਨੂੰ ਘੱਟ ਕਰਦੇ ਹੋਏ ਸੰਬੰਧਿਤ ਪੈਨਸ਼ਨਰਾਂ ਨੂੰ ਆਰਥਿਕ ਰਾਹਤ ਕਦੋਂ ਦਿੰਦੀ ਹੈ, ਤੇ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰੰਤੂ ਸੁਪਰੀਮ ਕੋਰਟ ਦੀ ਇਸ Direction ਦੇ ਨਾਲ ਕਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਦਾ ਸਮਾਂ ਘਟਾਉਣ ਸੰਬੰਧੀ ਪੈਨਸ਼ਨਰਾਂ ਦੇ ਵਿੱਚ ਇੱਕ ਆਸ ਦੀ ਕਿਰਨ ਜ਼ਰੂਰ ਜਾਗ ਪਈ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।